ਜਿਹੜੀ ਆਪਾਂ ਅੱਜ ਗੱਲ ਕਰਾਂਗੇ ਅੱਜ ਗੱਲ ਕਰਾਂਗੇ ਜਿਹੜੀ ਇਹ ਮਿੱਟੀ ਆ, ਇਹ ਮਿੱਟੀ ਕਈ ਤੱਤਾਂ ਨਾਲ ਬਣੀ ਹੋਈ ਆ। ਤੇ ਸਾਰੀ ਗੱਲਬਾਤ ਸਮਝਾਉਂਗਾ ਵੀ ਅੱਜ ਜਿਹੜੇ ਤੱਤ ਨੇ ਆਪਾਂ ਖਤਮ ਕਰ ਰਹੇ ਹਾਂ, ਵੀ ਇਹ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਫਸਲਾਂ ਹੋਣੀਆਂ। ਅੱਜ ਜਿਹੜੀ ਮੈਂ ਇੱਕ ਵੀਡੀਓ ਦੇਖੀ ਉਹਦੇ ਆਧਾਰ ਤੇ ਬੋਲ ਰਿਹਾ, ਉਹ ਜੋ ਬੰਦੇ ਨੇ ਗੱਲਾਂ ਕਰੀਆਂ ਮੈਂ ਕਿਹਾ ਵੀ ਹਾਂ ਇਹ ਸੱਚੀ ਗੱਲ ਹੈ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਮੋਟਰ ਤੇ ਬੈਠੇ ਆ, ਗੱਲਾਂ ਬਾਤਾਂ ਕਰ ਰਹੇ, ਸਾਰੇ ਯਾਰ ਦੋਸਤ ਵੀ ਬੈਠੇ ਆ, ਇਹਨਾਂ ਇਹਨਾਂ ਦੇ ਵੀ ਸੁ- ਇਹਨਾਂ ਦੇ ਵੀ ਆਪਾਂ ਸੁਝਾਅ ਲਵਾਂਗੇ ਤੇ ਕੁਝ ਆਪਣੀਆਂ ਗੱਲਾਂ ਵੀ ਕਰਾਂਗੇ। ਹੈ ਵੀ ਤਰਨਵੀਰ ਸਿੰਘ ਤੰਨੇ, ਗੱਲਾਂ ਸੁਣੀ ਜਾਓ, ਜੋ ਜੋ ਮੈਂ ਗੱਲਾਂ ਕਰੂੰਗਾ ਫਿਰ ਆਪਣੇ ਵਿਚਾਰ ਦਿਓ।
ਠੀਕ।
ਠੀਕ ਆ। ਜਿਹੜੀ ਫਸਲ ਆ ਦੇਖੋ, ਆਪਾਂ ਪਹਿਲਾਂ ਘਰਾਂ ਮੱਝਾਂ ਹੁੰਦੀਆਂ ਸੀ, ਰੱਖੀਆਂ ਹੁੰਦੀਆਂ ਸੀ, ਆਪਾਂ ਜੰਗਲ ਪਾਣੀ ਵੀ ਜੋ ਜਿਹੜੀ ਦੋ ਨੰਬਰ ਦੀ ਕਿਰਿਆ ਕਰਦੇ ਸੀ ਉਹ ਵੀ ਆਪਾਂ ਆ ਕੇ ਖੇਤਾਂ 'ਚ ਕਰਦੇ ਹੁੰਦੇ ਸੀ। ਇੱਕ ਸਰਕਲ ਬਣਿਆ ਹੋਇਆ ਸੀ। ਇਹ ਹੁਣ ਸਰਕਲ ਕਿਤੇ ਨਾ ਕਿਤੇ ਟੁੱਟ ਗਿਆ। ਇਹ ਹੁਣ ਕਿਸੇ ਨੇ ਮੱਝਾਂ ਰੱਖੀਆਂ, ਉਹ ਜਿਹੜੀਆਂ ਹੁਣ ਆਪਾਂ ਪੂਰਤੀਆਂ ਕਰਦੇ ਹਾਂ ਦਵਾਈਆਂ ਪਾ ਪਾ ਕੇ ਖੇਤ ਦੇ ਵਿੱਚ, ਤਾਂ ਉਹ ਚੱਲਦੀ ਚੀਜ਼। ਜਿੱਦਾਂ ਸਮਝ ਲਓ ਵੀ ਇਹਦੇ ਵਿੱਚ ਆਪਾਂ ਰੇਹ ਪਾਉਂਦੇ ਹੁੰਦੇ ਸੀ ਖੇਤ ਦੇ ਵਿੱਚ, ਜਿਹੜਾ ਮੱਝਾਂ ਦਾ ਰੇਹ ਸੀ ਉਹ ਇੱਥੇ ਹੀ ਖੇਤ ਵਿੱਚੋਂ ਖਾਂਦੀਆਂ ਸੀ, ਜਿਹੜਾ ਆਪਾਂ ਲੈ ਕੇ ਜਾਂਦੇ ਸੀ, ਜਿੱਦਾਂ ਤੂੜੀ ਹੋਈ, ਜੋ ਤੱਤ ਆਪਾਂ ਨੇ ਖੇਤ ਵਿੱਚੋਂ ਕੱਢੇ, ਜ਼ਿੰਕ ਪੋਟਾਸ਼ੀਅਮ ਜੋ ਵੀ ਚੀਜ਼ਾਂ ਸੀ ਆਪਾਂ ਖਾਂ ਉਹ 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 ਵਿੱਚ ਕਿਤੇ ਨਾ ਕਿਤੇ ਜਾ ਕੇ ਕਣਕ 'ਚ ਰਲ ਗਏ, ਜੋ ਆਪਾਂ ਖਾਂਦੇ ਸੀ ਉਹ ਖਾਂਦੇ ਸੀ, ਖੇਤ 'ਚ ਆ ਕੇ ਫੇਰ ਰਲਾ ਦਿੰਦੇ ਸੀ। ਉਹ ਖੇ- ਜਿਹੜੀ ਖੇਤ ਦੀ ਕਿਆ ਕਹਿੰਦੇ ਹੁੰਦੇ ਆ ਵੀ ਉਪਜਾਊ ਸ਼ਕਤੀ ਸੀ ਉਹ ਵੱਧਦੀ ਰਹਿੰਦੀ ਸੀ। ਪਰ ਹੁਣ ਅੱਜ ਕੱਲ੍ਹ ਆਪਾਂ ਵਿੱਚ ਰੇਹ, ਯੂਰੀਆ, ਪੋਟਾਸ਼ੀਅਮ ਯੂਰੀਆ ਉਹ ਲੈ ਕੇ ਪਾਉਂਦੇ ਆ।
ਦੇਸੀ ਵੀ ਬਹੁਤ ਘੱਟ ਹੋ ਗਿਆ ਹੁਣ।
ਦੇਸੀ ਰੇਹ ਘੱਟ ਘੱਟ ਗਿਆ ਇਹ।
ਲੋਕਾਂ ਨੇ ਮੱਝਾਂ ਹੀ ਪਿੰਡਾਂ ਵਾ ਕਿੰਨੇ ਲੋਕਾਂ ਦੇ
ਹਾਂ, ਕਿਸੇ ਕੋਲ ਸਾਡੇ ਮੇਰੇ ਕੋਲ ਮੇਰੇ ਕੋਲ ਖੁਦ ਕੋਲ ਨਹੀਂ ਹੈਗੀਆਂ।
ਸਭ ਨੇ ਵੇਚਤੀਆਂ ਯਾਰ। ਹਾਂ ਫੇਰ
ਹੂੰ ਹੂੰ।
ਹੁਣ ਤਾਂ ਰੇਹ ਮਿਲਦਾ ਹੈ ਨਹੀਂ।
ਰੇਹ ਮਿਲਦਾ ਨਹੀਂ ਹੈਗਾ, ਉਹ ਆਪਣੇ ਖੇਤਾਂ 'ਚ ਪਾ ਲੈਂਦੇ।
ਜੇ ਜਿਹਨਾਂ ਕੋਲ ਹੈਗਾ ਉਹ ਆਪਣੇ ਖੇਤਾਂ 'ਚ ਪਾ ਲੈਂਦੇ ਆ। ਬਾਕੀ ਹੁਣ ਜਿਹੜਾ ਫਸਲ ਦਾ ਉਹ ਲੋਕ ਹੁਣ ਦੂਈਆਂ ਖਾਦਾਂ ਹੀ ਪਾਉਂਦੇ ਫਿਰ।
ਹਾਂ ਹਾਂ, ਦੁਨੀਆ ਖਾਦਾਂ ਹੀ ਪਾ ਪਾ ਕੇ ਪੂਰੀ ਪੂਰਤੀ ਕਰਦੇ ਆ।
ਹਾਂ। ਹਾਂ।
ਇਹ ਬੰਦੇ ਨੇ ਖੋਜ ਕਰੀ, ਉਹ ਬੰਦੇ ਨੇ ਮਿੱਟੀ ਲੱਤੀ, ਇੱਕ ਮਿੱਟੀ ਲੱਤੀ, ਪਹਿਲੇ ਸਾਲ ਉਹਨੇ ਉਹਦੇ ਵਿੱਚ ਕੁਝ ਨਹੀਂ ਪਾਇਆ ਹੈਗਾ, ਕਣਕ ਉੱਗ ਗਈ। ਠੀਕ ਆ ਬਈ, ਕਣਕ ਉਹਦੀ ਦਸ ਕੁਇੰਟਲ ਹੋ ਗਈ ਉਹ ਮਿੱਟੀ ਵਿੱਚੋਂ। ਫਿਰ ਮੱਕੀ ਬੀਜਤੀ ਬੰਦੇ ਨੇ, ਮੱਕੀ ਉਹਦੀ ਦਸ ਕੁਇੰਟਲ ਹੋ ਗਈ। ਅਗਲੇ ਸਾਲ ਉਹ ਕਣਕ ਜਿਹੜੀ ਕੁਝ ਨਹੀਂ ਪਾਇਆ ਉਹਨੇ, ਬਸ ਉਹ ਵਿੱਚ ਚੀਜ਼ ਪਾ ਦਿੱਤੀ, ਸੱਤ ਕੁਇੰਟਲ ਰਹਿ ਗਈ, ਉਹਦਾ ਵੀ ਝਾੜ ਘਟ ਗਿਆ। ਫਿਰ ਅਗਲੇ ਸਾਲ ਤਿੰਨ ਚਾਰ ਕੁਇੰਟਲ ਰਹਿ ਗਈ, ਕਿ ਉਹ ਜਿਹੜੇ ਖੇਤ ਦੇ ਵਿੱਚ ਪੌਸ਼ਟਿਕ ਤੱਤ ਤੇ ਉਹ ਖਤਮ ਹੋ ਗਏ। ਫਿਰ ਉਸ ਬੰਦੇ ਨੇ ਕਿਆ ਕਰਿਆ, ਫਿਰ ਐਕਸਪੈਰੀਮੈਂਟ ਕਰਿਆ, ਜਿਹੜੀ ਉਹੀ ਕਣਕ ਉਗਾਈ ਉਹ ਮੁਰਗੀਆਂ ਨੂੰ, ਮੱਝਾਂ ਨੂੰ, ਉਹਦਾ ਜਿਹੜਾ ਰੇਹ ਆ ਉਹ ਖੇਤ ਵਿੱਚ ਰਲਾਉਂਦਾ ਰਿਹਾ, ਜਿੰਨਾ ਝਾੜ ਤਾਂ ਉਹ ਬਰਾਬਰ ਰਿਹਾ। ਫਿਰ
ਉਪਜਾਊ ਸ਼ਕਤੀ ਖਤਮ ਨਹੀਂ ਹੋਈ।
ਉਪਜਾਊ ਸ਼ਕਤੀ ਖਤਮ ਨਹੀਂ ਹੋਈ ਹੈਗੀ।
ਤੇ ਇੱਕ ਹੋਰ ਆ, ਜਿੰਨਾ ਵੀ ਸਾਡਾ ਪੰਜਾਬ ਹੈ, ਹਰਿਆਣਾ, ਜਿੱਦਾਂ ਪੰਜਾਬ ਦੇ ਨਾਲ ਸਾਰਾ ਪਹਿਲਾਂ ਪੰਜਾਬ ਇਕੱਠੇ ਹੁੰਦਾ, ਬਹੁਤ ਵੱਡਾ ਪੰਜਾਬ ਹੁੰਦਾ ਸੀ। ਜਿਹੜਾ ਇਹ ਧਰਤੀ ਵਿੱਚ ਫਲੇਵਰ ਆ ਨਾ, ਪਿਆਜ਼ ਵਿੱਚ, ਮੂਲੀ ਵਿੱਚ, ਹਾਂ ਗੋਭੀ ਵਿੱਚ, ਪੂਰੇ ਵਰਲਡ 'ਚ ਕਿਤੇ ਨਹੀਂ ਹੈਗਾ। ਪੂਰੀ ਮੈਂ ਮੈਂ ਤਾਂ ਘੱਟੋ ਘੱਟ ਮੈਂ ਤਾਂ ਬਹੁਤ ਦੇਸ਼ ਘੁੰਮ ਲਿਆ, ਉੱਥੇ ਵੀ ਅਸੀਂ ਗੋਭੀ ਜਾਂ ਹੋਰ ਚੀਜ਼ਾਂ ਖਾਂਦੇ ਹਾਂ, ਪਰ ਨਹੀਂ ਉੱਥੇ ਗੋਭੀ ਪਤਾ ਕਿੱਦਾਂ ਦੀ, ਜਿੱਦਾਂ ਪਾਣੀ 'ਚ ਪਾਇਆ ਹੁੰਦਾ, ਸਾਰਾ ਪ੍ਰੋਬਲਮ ਹੁੰਦਾ, ਪਾਣੀ 'ਚ ਬਣ ਜਾਂਦਾ ਉਹ।
ਹੂੰ।
ਉਹ ਚੀਜ਼ ਹੈ ਨਹੀਂ ਜਿਹੜੀ ਇੱਥੇ ਇਹ ਧਰਤੀ ਵਿੱਚ ਹੈ। ਜੋ ਇਸ ਧਰਤੀ 'ਚ ਫਲੇਵਰ ਉਹ ਪੂਰੇ ਵਰਲਡ ਵਿੱਚ ਨਹੀਂ ਹੈਗਾ। ਹੁਣ ਜਿਹੜੀ ਇਹ ਧਰਤੀ, ਇਹ ਜਿਹੜਾ ਆਪਣਾ ਪੰਜਾਬ ਬਣਿਆ, ਇਹ ਹਿਮਾਲਿਆ ਨੇ ਬਣਾਇਆ ਹੈ।
ਵਾਲਿਆ ਨੇ।
ਹੂੰ ਕਿਤੇ ਨਾ ਕਿਤੇ ਹਿਮਾਲਿਆ ਦੀ ਧਰਤੀ ਹੈ ਇਹ ਆਪਣੀ, ਕਹਿੰਦਾ ਆਪਾਂ ਦੇ ਵਾਂਗੂ ਕਬਜ਼ਾ ਕਰਕੇ ਬੈਠ ਗਏ, ਉਹਨਾਂ ਦੀ ਧਰਤੀ ਹੈ। ਉਹ ਪਿੱਛੋਂ ਕਿੱਦਾਂ ਤਾਂ ਆਏ ਸਾਲ ਮੀਂਹ ਪੈਂਦੇ ਤੇ ਹਿਮਾਲਿਆ ਤੋਂ ਮਿੱਟੀ ਆਉਂਦੀ ਸੀ, ਉਹ ਖਿਲਾਰ ਕੇ ਚਲੀ ਜਾਂਦਾ ਸੀ। ਫੇਰ ਮੀਂਹ ਪੈਂਦੇ, ਉਹ ਖਿਲਾਰ ਕੇ ਫਿਰ ਮਿੱਟੀ ਚਲੀ ਜਾਂਦਾ ਸੀ। ਹੁਣ ਨਾ ਤੂੰ ਕਿਤੇ ਇੱਥੇ ਦਸ ਫੁੱਟ ਟੋਆ ਪੱਟੀ ਇੱਕ ਸਾਈਡ ਤੇ, ਇਹਦੇ ਵੱਲ ਤਹਿਆਂ ਬਣੀਆਂ ਹੁੰਦੀਆਂ, ਇੱਕ ਜਗ੍ਹਾ ਪਣਾ ਆ ਗਿਆ, ਇੱਕ ਜਗ੍ਹਾ ਰੇਤਾ ਆ ਗਿਆ, ਕਿਤੇ ਰੇਤਾ ਆ ਗਿਆ।
ਹਾਂ, ਪਾਣਾ ਆ ਗਿਆ, ਕਿਤੇ ਰੇਤਾ ਆ ਗਿਆ, ਕਿਤੇ ਚਿਕੜੀ ਪੈ ਗਈ।
ਉਹ ਉਹ ਕਿੱਦਾਂ ਆਈ, ਉਹ ਕਿੱਦਾਂ ਬਣੀ ਆ ਇਹ?
ਹਾਂ, ਉਹ ਤਾਂ ਹੈ ਹੀ ਆ, ਕਿਤੇ ਪੱਥਰ ਆ ਜਾਂਦਾ।
ਹਾਂ, ਉਹ ਹਰ ਸਾਲ ਜਿਹਦਾ ਹੁਣ ਪਿਛਲੇ ਸਾਲ ਆਇਆ ਤਾਂ ਹੜ੍ਹ ਆਏ ਤੇ ਜਿਹੜੇ ਉਹ ਮਿੱਟੀ ਖਿਲਾਰਨ ਆਇਆ ਤਾਂ ਫੇਰ ਦੁਬਾਰੇ ਤੇ ਵੀ ਇਹ ਧਰਤੀ ਜਿਹੜੀ ਉਪਜਾਊ ਸ਼ਕਤੀ ਆ ਵੀ ਘਟੇ ਨਾ, ਸਾਡੇ ਮਰ ਗਏ ਹੋਏ ਗੜ ਗਏ, ਉਹ ਧਰਤੀ ਇਹਦੀ ਹੈ, ਉਹ ਕੁਛ ਵੀ ਕਰ ਸਕਦਾ। ਬਹੁਤ ਡੂੰਘੀਆਂ ਗੱਲਾਂ, ਸਿੱਖਣੇ ਵਾਲੀਆਂ ਗੱਲਾਂ ਇਹ। ਚਲੋ ਹੁਣ ਕਿਸਾਨੀ ਧਰਨੇ ਪਰ ਬੋਲ ਲੈਂਦੇ ਆ।
ਹੂੰ।
ਮੈਨੂੰ ਕਹਿ ਦਿੰਦੇ ਆ ਜਾਂਦਾ ਨਹੀਂ ਹੈਗਾ, ਜਾਂਦਾ ਨਹੀਂ ਹੈਗਾ ਫਲਾਣ, ਬੜੇ ਵਿੱਚ ਕਮੈਂਟ ਆ ਜਾਂਦੇ ਇੱਦਾਂ ਦੇ ਆ ਜਾਂਦੇ, ਪਰ ਮੈਂ ਇਹ ਗੱਲਾਂ ਬੋਲਦਾ, ਮੈਨੂੰ ਪਤਾ ਵੀ ਬਹੁਤ ਲੋਕਾਂ ਦੇ ਇਹਦੇ ਨਾਲ ਭਾਵਨਾ ਜੁੜੀ ਹੋਈ ਆ, ਜਿਹੜੀ ਆਪਣੀਆਂ ਖੇਤੀ ਦਾ ਸਾਨੂੰ ਇੱਕ ਇੱਕ ਮੁੱਲ ਚਾਹੀਦਾ, ਉਹ ਸਭ ਕੁਝ ਮਿਲੂਗਾ। ਆਪਣੇ ਖੇਤਾਂ ਦੇ ਵਿੱਚ ਸ਼ੁੱਧੀਕਰਨ ਕਰ ਦਿਓ, ਸ਼ੁੱਧੀਕਰਨ ਵੀ ਵੀ ਖਾਲਸ ਚੀਜ਼ਾਂ ਬਣਾਉਣੇ ਸ਼ੁਰੂ ਕਰ ਦਿਓ ਵੀ ਅੱਜ ਤੋਂ ਬਾਅਦ ਅਸੀਂ ਔਰਗੈਨਿਕ ਖੇਤੀ ਕਰਾਂਗੇ, ਵੀ ਪੰਜਾਬ ਪੂਰੇ ਵਰਲਡ ਵਿੱਚ ਪੂਰਾ ਨਾਂ ਹੋਵੇ ਪੰਜਾਬ ਦਾ, ਵੀ ਕੋ ਪੰਜਾਬ ਹੈ। ਕਿਆ ਹੋ ਗਿਆ
ਉਹ ਉਹ ਤੇ ਲੀਰ ਜੀ ਉੱਡਦੀ ਹੈ।
ਲੀਰ ਜੀ ਤਾਂ ਹੁੰਦਾ ਵਿੱਚ ਹਾਸੀ ਵਾਲੀ ਗੱਲ ਵੀ ਹੋ ਜਾਂਦੀ ਆ। ਦਿਖਾ ਦਿੰਦੇ ਇਹ ਆਹ ਨਾ, ਆਹ ਮੈਂ ਜ਼ੂਮ ਕਰਕੇ ਦਿਖਾਉਂਦਾ ਤਾਂ ਨਾ ਡਰ ਗਿਆ ਵੀ ਥੱਲੇ ਤੇ ਕੋਈ ਸੱਪੇ ਨਿਕਲਿਆ ਆ, ਵੀ ਕੋਈ ਵੱਜਦਾ ਆ ਡਰਾਤੇ।
ਲੈ ਮਤਲਬ ਲਗਾਈ ਦਾ ਜ਼ਰੂਰ ਕਰਕੇ ਆ ਚੰਗੇ ਚੰਗੇ ਡਰਾਤੇ।
ਕਿਤੇ ਨਾ ਕਿਤੇ ਇਹ ਸਾਡੀ ਗਲਤੀ ਹੈ। ਦੇਖੋ ਪਹਿਲਾਂ ਝਾੜ ਕਿੰਨੇ ਘੱਟ ਨਿਕਲਦੇ ਹੁੰਦੇ ਸੀ, ਇਹ ਜਾ ਕੇ ਜਿਹੜੀ ਜਦੋਂ ਤੋਂ ਹਰੀ ਕ੍ਰਾਂਤੀ ਲਿਆਂਦੀ ਜਾਂ ਮਿਹਨਤ ਵੀ ਕੀਤੀ, ਇਹ ਨਹੀਂ ਹੈਗਾ ਉਹਨੇ ਖਰਚੇ ਵਧਾ ਲਏ। ਜਦੋਂ ਬੱਬੂ ਮਾਨ ਦਾ ਬਿਆਨ ਆਇਆ ਤਾਂ ਹਨਾ, ਇੱਕ ਦੋ ਸਾਲ ਆਪਾਂ ਨੂੰ ਇਹ ਫਸਲਾਂ ਰੋਕਣੀਆਂ ਪੈਣੀਆਂ ਜੇ ਤੁਸੀਂ ਮੂੰਹ ਮੰਗੇ ਰੇਟ ਲੈਣਾ ਚਾਹੁੰਦੇ ਆ, ਫਿਰ ਪਤਾ ਲੱਗੂਗਾ ਚੀਜ਼ ਦਾ। ਇਹ
ਨਹੀਂ ਯਾਰ, ਫਿਰ ਕਿਸਾਨ ਪੰਜ ਸਾਲ ਪਿੱਛੇ ਚਲੇ ਜਾਣਾ।
ਪਿੱਛੇ ਚਲੀ ਜਾਣ ਜਿਹਨਾਂ ਹੁਣ ਜਿਹਨਾਂ ਨੇ ਕਰਜ਼ੇ ਚੱਕੇ ਹੋਏ ਆ, ਹੋਰ ਚੱਕੇ ਹੋਏ ਆ।
ਕਰਦੇ ਚੱਕੇ ਹੋਏ ਰੋਕ ਕਿੱਦਾਂ ਲਵੇ ਯਾਰ, ਕਿਸਾਨ ਵੀ ਸੱਚਾ ਆਪਣੀ ਹੈਗਾ। ਪੰਜ ਸਾਲ ਰੋਕ ਕੇ ਹੁਣ ਕਿੰਨਾ ਪਿੱਛੇ ਜਾਣਾ, ਸਰਕਲ ਚੱਲਿਆ ਹੋਇਆ ਇਹ ਸਰਕਲ ਪਿੱਛੇ ਚਲੇ ਜਾਣਾ ਬਹੁਤ।
ਹਾਂ ਹਾਂ ਹਾਂ
ਕਿਸੇ ਦਾ ਟਰੈਕਟਰ, ਕਿਸੇ ਦਾ ਕੁਛ, ਕਿਸੇ ਦੀ ਮਸ਼ੀਨ, ਸਭ ਕੁਛ ਯਾਰ ਅਗਲੇ ਸਭ ਕਰਾਇਆ ਹੁੰਦਾ ਆਪਣਾ।
ਹੁਣ ਹਾਂ ਹਾਂ ਹਾਂ
ਉਹ ਪੈਸੇ ਕਿੱਥੇ ਦੇ ਆ? ਕਿਸੇ ਨੇ ਇੰਨੇ ਜੋੜ ਕੇ ਤਾਂ ਰੱਖੇ ਨਹੀਂ ਹੋਏ। ਇਹ ਸਰਕਲ ਆ।
ਕਿਤੇ ਨਾ ਕਿਤੇ ਹੁਣ ਦੇਖ ਅਸੀਂ ਕਰਜ਼ਾ ਚੱਕਦੇ ਹਾਂ,
ਹਾਂ
ਕਿਸਾਨ ਕਰਜ਼ਾ ਕਾਹਦੇ ਵਾਸਤੇ ਲੈਂਦਾ? ਫਸਲ ਵਾਸਤੇ, ਵੀ ਮੈਂ ਫਸਲ ਆਹ ਚੀਜ਼ ਕਰਨੀ ਹੈ, ਉਹ ਚੀਜ਼ ਕਰਨੀ ਹੈ। ਉਹ ਲਾ ਕੇ ਤੇ ਹੋਰ ਪਾਸੇ ਦਿੰਦਾ, ਅਸਲ ਜਗ੍ਹਾ ਤੇ ਲੱਗਦਾ ਹੀ ਨਹੀਂ ਹੈਗਾ ਉਹ।
ਲਾ ਕੇ ਤੇ ਹੋਰ ਪਾਸੇ ਜਾਂਦਾ।
ਕਿਉਂ ਕਰਜ਼ੇ ਡੁੱਬਦਾ ਫਿਰ? ਜਾਂ ਕੋਠੀ ਬਣਾ ਲਈ ਜਾਂ ਹੋਰ ਚੀਜ਼ ਕਰ ਲਈ, ਫਲਾਣਾ ਕਰ ਲਿਆ, ਧਮਕਾਣਾ ਕਰ ਲਿਆ,
ਯਾਰ ਉਹਨੂੰ ਹੁੰਦਾ ਵੀ ਅਗਲੀ ਫਸਲ ਮੈਂ ਤਾਰੀ ਜਾਣਾ ਤਾਰੀ ਜਾਣਾ, ਪਰ ਕਈ ਵਾਰ ਕੁਦਰਤੀ ਮਾਰ ਆ ਜਾਂ ਤੈਨੂੰ ਪਤਾ ਉਹ ਬਿਮਾਰੀ ਪੈ ਗਈ ਫਸਲ ਨੂੰ, ਉਹ ਉਧਰਲੇ ਪਾਸੇ ਦਬ ਜਾਂਦਾ, ਉਹ ਨਹੀਂ ਫਿਰ ਤੈਨੂੰ ਪਤਾ ਪਿੱਛੇ ਚਲੇ ਜਾਂਦਾ।
ਤਾਰੇ ਜਾਣਾ। ਹਾਂ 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 ਹਾਂ। ਹੂੰ। ਇੱਕ ਮੈਂ ਆਹੀ ਮੈਂ ਕੈਨੇਡਾ ਦੀ ਵੀਡੀਓ ਦੇਖਦਾ ਤਾ,
ਹੂੰ।
ਬੰਦੇ ਨੂੰ ਕੁਐਸਚਨ ਕਹਿੰਦਾ ਕੈਨੇਡਾ ਤੇਰੀ ਨਿਗਾਹ 'ਚ ਬਾਹਰਲੀ ਕੰਟਰੀਆਂ ਕਿਆ ਏ? ਕੈਨੇਡਾ ਦੀ ਗੱਲ ਕਰਦੇ, ਕਹਿੰਦਾ ਕੈਨੇਡਾ, ਕਹਿੰਦਾ ਕਿਸ਼ਤਾਂ,
ਕਿਸ਼ਤਾਂ, ਹਾਂ ਬਸ
ਉਹ ਕਿਸ਼ਤਾਂ ਤਰੀ ਉੱਥੇ, ਹੋਰ ਤਾਂ ਕੁਝ ਵੀ ਨਹੀਂ ਹੈ ਉੱਥੇ। ਕਹਿੰਦਾ ਜਾਂ ਗੱਡੀ ਲੈ ਲਈ ਕਿਸ਼ਤ, ਮੋਬਾਇਲ ਲੈ ਲਈ ਕਿਸ਼ਤ, ਘਰ ਲੈ ਲਿਆ ਕਿਸ਼ਤ।
ਜੋ ਮਰਜ਼ੀ ਲੈ ਲੈ
ਉਹ ਸਰਕਲ 'ਚ ਉਹ ਇੱਕਣਾ ਮੱਕੜੀ ਜਾਲ ਦੇ ਵਿੱਚ ਫਸਾ ਲੈਂਦੇ ਨਾ ਬੰਦੇ ਨੂੰ, ਬਸ ਫਿਰ ਹੋ ਗਿਆ ਕੰਮ ਜਾ। ਇਹ ਗੱਲ ਹੈ।
ਬਸ ਆਹ ਤਾਂ ਹੈ ਹੀ ਆ।
ਇਹ ਗੱਲਾਂ ਦੀਆਂ ਕਿਤੇ ਨਾ ਕਿਤੇ ਸਾਨੂੰ ਬਦਲਣਾ ਪੈਣਾ ਜਿਹੜੀ ਆਉਣ ਵਾਲੀ ਪੀੜ੍ਹੀਆਂ ਵਾਸਤੇ। ਹੁਣ ਆਪਾਂ ਇਹ ਆਪਾਂ ਕਹਿੰਦੇ ਬਸ ਆਪਾਂ ਨੇ ਜੀ ਲੈਣਾ, ਆਉਣ ਵਾਲੀ ਪੀੜ੍ਹੀਆਂ ਜਿਹੜੇ ਹੁਣ ਸਾਤੇ ਗਾਹਾਂ ਪੜੋਤੇ ਖੜੋਤੇ ਹੋਣਗੇ, ਉਹ ਆਪਾਂ ਨੂੰ ਗਾਲਾਂ ਕੱਢੇ ਕਰਨੇ ਗਾਲਾਂ ਵੀ ਤੁਸੀਂ ਕਿਆ ਕਰਕੇ ਚਲੀ ਗਏ ਇੱਥੇ। ਹਰੇਕ ਦਾ ਬਸ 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 ਇਹ ਆ, ਕੈਨੇਡਾ ਚੱਲੋ ਜੀ, ਕੈਨੇਡਾ ਚੱਲੋ ਜੀ, ਫਲਾਣਾ ਕਰ ਲਓ ਜੀ, ਧਮਾਣਾ ਕਰ ਲਓ ਜੀ, ਵੇ ਕਰ ਲਓ ਜੀ, ਉਹ ਕਰ ਲਓ ਜੀ। ਲੈ ਵੀ ਆਪਾਂ ਨੇ ਵੀ ਅੱਜ ਥੋੜ੍ਹੀ ਬਹੁਤੀ ਫਸਲਾਂ ਵੀ
ਕੈਨੇਡਾ ਡੇਢ ਸਾਲ ਬਾਅਦ ਆਇਆ ਤਾਂ ਭੈਣ ਤੇ ਛੇ ਸੱਤ ਲੱਖ ਰੁਪਏ ਲੱਗ ਗਿਆ।
ਕਿੱਥੇ?
ਆ ਪ੍ਰੀਤ ਨਹੀਂ ਆਏ ਤੇ ਸਾਲ ਡੇਢ ਸਾਲ ਬਾਅਦ ਆਏ, ਛੇ ਸੱਤ ਲੱਖ ਰੁਪਏ ਲੱਗ ਗਿਆ।
ਹਾਂ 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 ਕਾਹਦਾ
ਆਉਣ ਜਾਣ ਵਿੱਚ ਖਰਚਾ ਪਿਆ ਸਾਰਾ ਠੀਕ ਹੈ, ਫਿਰ ਬੰਦਾ ਪਿੱਛੇ ਚਲੇ ਜਾਂਦਾ ਬੰਦਾ।
ਆਉਣ ਜਾਣ ਵਿੱਚ? ਹਾਂ ਇਹ ਤਾਂ ਹੈ, ਖਰਚਾ ਤਾਂ ਹੁੰਦਾ ਹੀ ਹੈ ਯਾਰ, ਐਂ ਥੋੜ੍ਹੀ। ਹੁਣ ਟਿਕਟ ਹੈ, ਟਿਕਟ ਦਾ ਖਰਚਾ ਵੀ ਹੋ ਜਾਂਦਾ ਉੱਥੇ। ਫਿਰ ਮੇਨ ਇਹ ਆ ਹੁਣ ਜਿੱਥੇ ਉਹ ਘਰ 'ਚ ਰਹਿੰਦੇ ਆ,
ਟਿਕਟ ਉਹ ਵੀ ਰੂਮ ਵਾਲਾ ਬੰਦ ਕਰਕੇ ਆਏ ਹੋਣਾ, ਉਹਦਾ ਰੈਂਟ ਖੜ ਜਾਂਦੇ ਨੇ ਪੈਸੇ,
ਉਹ ਨਹੀਂ ਨਹੀਂ ਰੂਮ ਬੰਦ ਕਰਕੇ ਆਏ ਆ, ਉਹਦਾ ਰੈਂਟ ਜਾਣਾ। ਹੁਣ ਇੱਥੇ ਆਏ ਟਿਕਟ ਲਾ ਕੇ ਆਏ ਆ,
ਉਹ ਤਾਂ ਹੈ ਹੀ ਆ। ਉਰੇ ਵੀ ਮਹੀਨਾ ਘੁੰਮਣਾ ਫਿਰਨਾ, ਸਾਰੇ ਕਿਤੇ ਜਾਣਾ ਪੈਂਦਾ,
ਹਾਂ ਘੁੰਮਣਾ ਫਿਰਨਾ। ਹੁਣ ਥੋੜ੍ਹੀ ਜਿਹੀ ਕੈਨੇਡਾ ਤੋਂ ਮਾੜੀ ਫੈਂ ਫੈਂ ਵੀ ਕਰਨੀ ਪੈਂਦੀ, ਬੱਲੇ ਬੱਲੇ ਵੀ ਦਿਖਾਉਣੀ ਪੈਂਦੀ ਆ, ਸਾਰੇ ਰਿਸ਼ਤੇਦਾਰੀ ਜਾਣਾ ਪੈਂਦਾ।
ਸਾਰੇ ਰਿਸ਼ਤੇਦਾਰੀਆਂ ਜਾਣਾ ਪੈਂਦਾ।
ਹੁਣ ਸਮਾਂ ਕੁਛ ਇੱਦਾਂ ਦਾ ਆ ਗਿਆ, ਪਹਿਲਾਂ ਕੋਈ ਕੈਨੇਡਾ ਤੋਂ ਆਉਂਦਾ ਹੁੰਦਾ ਸੀ ਨਾ, ਲੋਕ ਮਿਲਣ ਜਾਂਦੇ ਹੁੰਦੇ ਤੇ ਉਹਨੂੰ ਵੀ ਬੱਲਾ ਵੀ ਕੈਨੇਡਾ ਦਾ ਆਏ, ਬਾਹਰ ਦੀ ਗੱਲਾਂ ਸੁਣਦੇ ਆ।
ਹੂੰ।
ਅੱਜ ਕੱਲ੍ਹ ਬੰਦੇ ਨੂੰ ਜਾਣਾ ਪੈਂਦਾ, ਬਾਈ ਮੈਂ ਕੈਨੇਡਾ 'ਤੇ ਆ ਗਿਆ, ਬਾਈ ਮੈਂ ਕੈਨੇਡਾ 'ਤੇ ਆ ਗਿਆ।
ਕਈ ਆਏ ਕਹਿੰਦੇ ਲੈ ਅੱਛਾ ਮੈਂ ਸੋਚਿਆ ਧੂਰੀ ਦਾ।
ਹੁਣ ਪਹਿਲਾਂ ਹੁੰਦੇ ਤੇ ਬਲੈਤੀ, ਜਦੋਂ ਬਲੈਤੀ ਉਹਨਾਂ ਟਾਈਮਾਂ 'ਚ ਹੁੰਦੇ ਸੀ ਚਿੱਠੀਆਂ ਦੇ ਟਾਈਮ, ਜਦ ਚਿੱਠੀਆਂ ਆਉਂਦੀ ਉਸ ਟਾਈਮ ਬਲੈਤ ਸੀ, ਪਰ ਹੁਣ ਕੋਈ ਬਲੈਤ ਨਹੀਂ ਹੈ।
ਹੈਲੋ,
ਹੁਣ ਤਾਂ ਤੂੰ ਉਹਨੂੰ ਕਾਲ ਕਰ ਲੈ, ਉਹਨੂੰ ਕਾਲ ਕਰ ਲੈ, ਉਹਨੂੰ ਕਾਲ ਕਰ ਲੈ।
ਹਾਂਜੀ ਹਾਂਜੀ,
ਹੁਣ ਬਲੈਤ ਖਤਮ ਹੋ ਗਿਆ, ਹੁਣ ਤਾਂ ਐਂ ਲੱਗਦਾ ਵੀ ਨੇੜੇ ਹੀ ਸਾਰੇ ਬੰਦੇ ਬੈਠੇ।
ਕਿੰਨਵਾਂ ਨੰਬਰ ਆ?
ਇਹ ਗੱਲਾਂ ਹੋ ਜਾਂਦੀਆਂ। ਚਲੋ ਕਿਤੇ ਨਾ ਕਿਤੇ ਆਪਾਂ ਲਾਈਵ ਵੀਡੀਓ ਦੇ ਵਿੱਚ ਕੁਛ ਨਾ ਕੁਛ ਆਪਣੇ ਭਾਵ ਪੇਸ਼ ਕਰਦੇ ਹੁੰਦੇ ਆ।
ਠੀਕ ਆ, ਠੀਕ ਆ, ਠੀਕ, ਚੱਲੀਏ ਜਾਣਾ
ਹਾਂ ਜਾਣਾ ਕਰਨ ਨੂੰ ਚੱਲਿਆ ਤਾਂ ਨਾ ਵੀ
ਤੂੰ ਆ ਬਣਾਉਂਗਾ ਮੈਂ ਦਵਾਈ ਦਵਾ ਕੇ ਲਿਆਉਣੀ ਪਾਪਾ ਜੀ।
ਮੈਂ ਤੁਰ ਕੇ ਆ ਜਾਣਾ, ਮੈਂ ਤਾਂ ਕੋਈ ਨਹੀਂ, ਜਾ ਜਾ ਕੋਈ ਗੱਲ ਨਹੀਂ, ਨਾਲ ਇੱਥੇ ਬੈਠਣਾ, ਜਾਓ ਤੁਸੀਂ।
ਅਸੀਂ ਤਾਂ ਮੈਂ ਸੋਚੀ ਬੋਲਾ ਦੇ ਕੇ ਬੋਲਾ ਦੇ
ਚਲੋ ਭਾਈ ਇਹ ਚੱਲੇ।
ਬਾਈ ਬਾਹਰ ਆਉਂਦਾ ਜਾਂਦਾ।
ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਆਪਣੇ ਲੋਕਾਂ ਦੇ ਕਸੂਰ ਆ। ਗੱਲਾਂ ਹੁਣ ਆਪਾਂ ਬੜੇ ਬੜੇ ਕਰਦੇ, ਪਰ ਅਮਲ ਕੌਣ ਕਰੇ? ਹੁਣ ਮੈਂ ਇੱਥੇ ਆਪਣੇ ਖੇਤ ਵਿੱਚ ਔਰਗੈਨਿਕ ਖੇਤੀ ਕੀਤੀ ਸੀ, ਜਾਂ ਕਿਸੇ ਨੂੰ ਕਹਿਣਾ ਵੀ ਆਹ ਜਿਹੜੇ ਚੌ ਕਣਕ ਹੈ ਸ਼ੁੱਧ ਹੈ ਭਾਈ ਲੈ ਲੈ, ਉਹਨਾਂ ਦਾ ਰੇਟ ਫਿਰ ਮੈਨੂੰ ਭਾਈ ਹੁਣ ਮੇਰੇ ਖੇਤ ਵਿੱਚੋਂ ਜਦ ਮੈਂ ਔਰਗੈਨਿਕ ਖੇਤੀ ਕੀਤੀ ਸੀ, ਸੱਤ ਅੱਠ ਕੁਇੰਟਲ ਝਾੜ ਚੜਿਆ ਨਿਕਲਿਆ ਵਿੱਚ ਤੇ। ਹੁਣ ਮੈਂ ਕਹਿੰਦਾ ਵੀ ਯਾਰ ਇਹ ਔਰਗੈਨਿਕ ਹੈ, ਸ਼ੁੱਧ ਹੈ, ਮੈਂ ਇਹ ਅੱਠ ਹਜ਼ਾਰ ਦੀ ਕੁਇੰਟਲ ਦੇਣੀ ਹੈ। ਉਹ ਇੰਨੀ ਮਹਿੰਗੀ, ਦੂਜੇ ਪਾਸੇ ਤਾਂ ਇੰਨੀ ਸਸਤੀ। ਮੈਂ ਕਿਹਾ ਫਿਰ ਮੈਂ ਤਾਂ ਹੀ ਬਚੂਗਾ ਖੇਤ ਵਿੱਚੋਂ। ਕਈ ਵਾਰ ਹੁਣ ਮੈਂ ਸਪਰੇਅ ਕਰੀ ਵੀ ਸਪਰੇਅ ਕਰਕੇ ਕਣਕ ਵੇਚਣੀ ਆ, ਫਿਰ ਕਮੈਂਟ ਦੂਜੇ ਤਰ੍ਹਾਂ ਦੇ ਵੀ ਆ ਜਾਂਦੇ ਆ, ਮੈਂ ਤੂੰ ਆਪਣੇ ਵਾਸਤੇ ਸ਼ੁੱਧ ਆ, ਲੋਕਾਂ ਨੂੰ ਜ਼ਹਿਰ ਵੇਚਦਾ। ਮੈਂ ਕਿਹਾ ਵੀ ਮੈਂ ਉਹ ਵੀ ਵੇਚਣ ਦੀ ਕੋਸ਼ਿਸ਼ ਕਰੀ, ਕੋਈ ਲੈਂਦਾ ਹੀ ਨਹੀਂ ਹੈ। ਉਹ ਕਹਿੰਦੇ ਅਸੀਂ ਜ਼ਹਿਰ ਹੀ ਲੈਣੀ ਹੈ। ਜਦ ਮੇਰੇ ਨਾਲ ਕੰਟਰੈਕਟ ਕਰ ਲਓ ਬਾਈ। ਅੱਜ ਵਾਲੀ ਵੀਡੀਓ ਜਿਹੜੇ ਜਿਹੜੇ ਬੰਦੇ ਨੇ ਅਸੀਂ ਫਿਰ ਉਹੀ ਉੱਦਾਂ ਦੀ ਔਰਗੈਨਿਕ ਖੇਤੀ ਵੀ ਚਲੋ ਕਣਕ ਇੱਕ ਚੀਜ਼ ਤਾਂ ਸ਼ੁੱਧ ਖਾਈਏ। ਇਹ ਹੋ ਜਾਂਦਾ ਬਾਈ। ਹੁਣ ਕੁਝ ਬੰਦੇ, ਕੱਲ੍ਹ ਇੱਕ ਨਾ ਮੱਕੜ ਦਾ ਬਿਆਨ ਦੇਖਦਾ ਸੀ ਮੈਂ, ਉਹ ਸਾਗ ਬਾਰੇ ਬੋਲਣ ਲੱਗਿਆ ਹੋਇਆ ਤਾਂ ਬੰਦਾ ਇੱਕ ਨਾ ਵੀ ਕਹਿੰਦਾ ਸਾਗ ਤੁਹਾਨੂੰ ਨਪੁੰਸਕ ਬਣਾ ਰਿਹਾ, ਵੀ ਸਾਗ ਨਾ ਜਿਹੜਾ ਤੁਸੀਂ ਖਾਂਦੇ ਆ ਇਹ ਵੀ ਇੱਕ ਨਪੁੰਸਕ ਹੈ। ਉਹਦੀ ਵੀਡੀਓ ਮੇਰੇ ਕੋਲ ਪਈ ਆ, ਉਹ ਪੂਰੀ ਸਰਚ ਕਰੂੰਗਾ ਪਹਿਲਾਂ ਮੈਂ ਕਿਆ ਚੱਕਰ ਆ ਉਹਨੇ ਕਹਿੰਦਾ ਜਿਹੜਾ ਤੁਸੀਂ ਇਹ ਪਾ ਉਹਦੇ ਵਿੱਚ ਆਹ ਮਾਤਰਾ, ਉਹਦੇ ਵਿੱਚ ਪਾ ਆਹ ਮਾਤਰਾ। ਹੁਣ ਦਾ ਸਾਗ ਖਾਣਾ ਵੀ ਬੰਦ ਕਰ ਰਹੇ ਸਾਡਾ ਯਾਰ, ਬੰਦਾ ਖਾਵੇ ਤਾਂ ਖਾਵੇ ਕਿਆ। ਪੰਜਾਬੀ ਦੇ ਸਾਗ ਤਾਂ ਮਸ਼ਹੂਰ ਹੁੰਦੇ ਨੇ ਦਿਨਾਂ ਦੇ ਵਿੱਚ। ਮਤਲਬ ਵੀ ਆਪਾਂ ਨੇ ਇੱਥੇ ਹੋਰ ਚੀਜ਼ਾਂ ਬੀਜਤੇ, ਹੁਣ ਇਹਦੀ ਹੁਣੀ ਗਡਾਈ, ਕੱਲ੍ਹ ਨੂੰ ਆਪਣੇ ਕੋਲ ਬੰਦਾ ਆ ਰਿਹਾ ਗਡਾਈ ਵਾਲਾ, ਉਹ ਕਰੂਗਾ ਭਾਈ। ਇਹਦਾ ਬਹੁਤ ਕੱਖ ਜਿਹਾ ਹੋ ਗਿਆ, ਗਡਾਈ ਕਰਕੇ ਫਿਰ ਥੋੜ੍ਹਾ ਜਿਹਾ ਹਵਾ ਲਵਾ ਕੇ ਫਿਰ ਪਾਣੀ ਲਾਵਾਂਗੇ ਇਹਨੂੰ। ਉਹ ਕਿਆ ਕਰਿਆ ਪਿਆ ਉੱਥੇ, ਇੱਥੇ ਟਮਾਟਰ ਲਾਏ ਤੇ ਚਾਰ ਆ ਗਿਆ ਪਿਆ, ਇੱਥੇ ਕਰਦ ਪਈ ਆ। ਚੱਕਰ ਮੈਨੂੰ ਯਾਰ, ਇਹਨੂੰ ਅੰਦਰ ਰੱਖਾਂ। ਵੈਸੇ ਇੱਥੇ ਮੋਟਰ ਪਰ ਭਾਈ ਹੁਣ ਮੁੰਡੇ ਮੰਡੇ ਆ ਜਾਂਦੇ ਸਾਰੇ, ਉਹਨਾਂ ਵਾਸਤੇ ਜਿੱਦਾਂ ਪਿਛਲੀ ਵੀਡੀਓ 'ਚ ਦਿਖਾਇਆ ਚਮਰਪ੍ਰਾਸ਼ ਪਿਆ, ਸ਼ਿਲਾਜੀਤ ਪਈ ਆ, ਹਰਬਲ ਚਾਹ ਪਈ ਆ, ਐਲੋਵੀਰਾ ਪਿਆ, ਇਹ ਆਪਾਂ ਸਾਰੇ ਚੀਜ਼ਾਂ ਫਿਰ ਮੁੰਡੇ ਖਾ ਲੈਂਦੇ। ਵਿੱਚ ਉਹ ਨਾਭੀ ਨਾਭੀ ਤੇਲ ਪਿਆ, ਇਹਦੇ ਪਰ ਵੀ ਇੱਕ ਅੱਧੇ ਦਿਨ 'ਚ ਵੀਡੀਓ ਆ ਰਹੀ ਹੈ ਨਾਭੀ ਤੇਲਮ ਦੀ। ਅਸਲ 'ਚ ਜਿਹੜੀ ਅਸਲ ਕਹਾਣੀ ਆ, ਜਦੋਂ ਮੈਂ ਲੋਕਾਂ ਦੇ ਗੱਲਬਾਤ ਕਰਦਾ, ਉਹ ਕਹਿੰਦਾ ਯਾਰ ਦੁਨੀਆ ਮਰ ਰਹੀ ਹੈ, ਮੈਂ ਨਹੀਂ ਮਰਨਾ ਹੈਗਾ, ਬੰਦੇ ਮਰ ਰਹੇ, ਮੈਂ ਨਹੀਂ ਮਰਨਾ, ਮਰਨਾ ਮੈਂ ਵੀ ਹੈ। ਇਹ ਅਟੱਲ ਸੱਚਾਈ ਹੈ। ਇਹ ਪਤਾ ਨਹੀਂ ਕਿਹੜੇ ਰੂਪ 'ਚ ਮਰਨਾ ਪੈਣਾ। ਪਿੱਛੇ ਜਿਹੇ ਗੱਲ ਬੜੀ ਵਾਇਰਲ ਹੋਈ ਸੀ, ਜਿਹੜਾ ਆਪਣਾ ਕ੍ਰਿਕਟਰ ਸਟਾਰ ਹੈ, ਕਪਿਲ ਸ਼ਰਮਾ ਸ਼ੋਅ ਵਿੱਚ ਵੀ ਗਿਆ ਤਾਂ ਫਿਰ ਅੱਜ ਕੱਲ੍ਹ ਉਹ ਪੋਲੀਟੀਸ਼ਨ ਵਿੱਚ ਵੀ ਆ, ਜੋਤ ਸਿੰਘ ਦੀ ਘਰ ਵਾਲੀ, ਉਹ ਪੀੜਤ ਹੋਈ ਬਹੁਤ ਭੈੜੀ ਬਿਮਾਰੀ ਤੋਂ। ਉਸ ਤੋਂ ਬਾਅਦ ਉਹਦੇ ਬਿਆਨ ਆਏ ਵੀ ਆਹ ਚੀਜ਼ਾਂ ਬੰਦ ਕਰ ਦਿਓ, ਉਹ ਚੀਜ਼ਾਂ ਬੰਦ ਕਰ ਦਿਓ, ਇਹ 'ਤੇ ਮੈਨੂੰ ਕੈਂਸਰ ਹੋਇਆ, ਫਲਾਣਾ ਕਰ। ਲੋਕ ਉਹ ਗੱਲ ਬਹੁਤ ਜ਼ਿਆਦਾ ਵਾਇਰਲ ਹੋਈ। ਥੋੜ੍ਹੇ ਜਿਹਾ ਟਾਈਮ ਲੋਕਾਂ ਨੇ ਕਰਿਆ, ਫਿਰ ਉੱਦਾਂ ਹੀ ਚੱਲ ਪਈ। ਜਿੱਦਾਂ ਹੁਣ ਸਾਡੇ ਇੱਕ ਯਾਰ ਦੋਸਤ ਸੀ, ਸਾਡੇ ਤੋਂ ਸੀਨੀਅਰ ਸੀ ਦੋ ਕੁ ਸਾਲ, ਉਹ ਅਟੈਕ ਹੋਇਆ ਉਹਨੂੰ, ਸਾਰੇ ਭਾਈ ਮੁੰਡੇ ਹਾਰਟ ਅਟੈਕ, ਕੱਚੀ ਉਮਰ 'ਚ, ਹਲੇ ਇੰਨੀ ਉਮਰ ਵੀ ਨਹੀਂ ਸੀ ਹੈਗੀ। ਉਸ ਤੋਂ ਬਾਅਦ ਭਾਈ ਜਿੰਨੇ ਵੀ ਸਾਰੇ ਮੁੰਡੇ ਪ੍ਰੈਕਟਿਸਾਂ ਕਰਨ ਲੱਗ ਗਏ, ਸਵੇਰ ਟਾਈਮ ਵਾਕਿੰਗ ਕਰਨ ਲੱਗ ਗਏ। ਡੇਢ ਕੁ ਮਹੀਨਾ ਗਿਆ, ਭੁੱਲ ਗਏ, ਚੱਲ ਫਿਰ ਉੱਦਾਂ ਹੀ ਚੱਲ ਪਿਆ। ਇੱਦਾਂ ਹੀ ਚੱਲੀ ਜਾਣਾ। ਬਦਲਾਅ ਤਾਂ ਕਰਨਾ ਪੈਣਾ, ਤਾਂ ਗੱਲ ਬਣ ਕਰਨੀ ਪੈਣੀ, ਬਣਨੀ ਪੈਣੀ ਹੈ। ਵਿਦਵਾਨ ਤਾਂ ਬਹੁਤ ਵੱਡੇ ਵੱਡੇ ਬੈਠੇ, ਮੇਰੇ ਤੇ ਵੀ ਵੱਡੇ ਵੱਡੇ ਬੈਠੇ, ਜਿਹਨਾਂ ਨੂੰ ਇੰਨਾ ਗਿਆਨ ਦਾ ਭੰਡਾਰ ਹੈ, ਪਰ ਅਮਲ ਕਿਹੜਾ ਕਰੇ? ਗੱਲਾਂ ਦੇ ਐਡੇ ਪੈਸੇ ਬਾਰੇ ਕਹਿਣਾ, ਪੈਸਾ ਨਾਲ ਨਹੀਂ ਜਾਣਾ, ਫਲਾਣੇ ਜਾਣਾ, ਫਿਰ ਆਪ ਹੀ ਲੱਗੇ ਹੁੰਦੇ ਆ, ਆਪ ਹੀ ਮੋਹ ਮਾਇਆ ਜਾਲ 'ਚ ਫਸੇ ਹੁੰਦੇ ਆ। ਕੱਲ੍ਹ ਨੂੰ ਕਰੂੰਗਾ ਗੱਲ, ਅਗਲੀ ਵੀਡੀਓ, ਕੱਲ੍ਹ ਦੀ ਵੀਡੀਓ ਕਰਨੀ ਗੱਲ ਆਪਾਂ ਕਰਾਂਗੇ ਇਹ ਵੀ ਬਾਹਰਲੀ ਕੰਟਰੀਆਂ ਵਿੱਚ ਨਾ ਜਿਹੜੇ ਉਹਨਾਂ ਦੇ ਬੱਚੇ ਹੁੰਦੇ ਆ ਵੀ ਉਹ ਇੱਕ ਜ਼ਿੰਮੇਵਾਰੀ ਸਮਝਦੇ ਆ। ਜੰਮ ਮੁੰਡਾ ਜੰਮਾ ਜੰਮਾ ਬੱਚਾ ਪਲਿਆ, ਅਠਾਰਾਂ ਸਾਲ ਦਾ ਹੋਇਆ ਬਸ। ਸਾਡੇ ਥੋੜ੍ਹੇ ਜਿਹੇ ਇਹ ਕਰਾਂ, ਲੰਬੀ ਗੱਲ ਹੋ ਜਾਣੀ ਫਿਰ ਇਹ, ਫਿਰ ਆਪਣੀ ਵੀਡੀਓ ਅੱਜ ਵਾਲੀ ਵੀਡੀਓ 'ਚ ਇਹ ਗੱਲ ਬਣਨੀ, ਆਪਾਂ ਕੱਲ੍ਹ ਵਾਲੀ ਗੱਲਾਂ 'ਚ ਵਿਚਾਰਾ ਵਿਚਾਰਾ ਰੱਖਾਂਗੇ ਇਹਦੇ ਪਰ, ਕੱਲ੍ਹ ਵਾਲੀ ਵੀਡੀਓ ਦੇ ਵਿੱਚ। ਅਤੇ ਹੁਣ ਆਪਾਂ ਵੀ ਘਰ ਨੂੰ ਚੱਲੀਏ। ਲਾਡੀ ਭਾਜੀ ਦਾ ਫੋਨ ਨਹੀਂ ਆਇਆ ਹੈਗਾ। ਅਤੇ ਥੋੜ੍ਹੀ ਇੱਕ ਬੰਦੇ ਦੀ ਹੋਰ ਵੀ ਗੱਲ ਆਈ ਤੀ, ਇੱਕ ਸੁਨੀਲ ਜਾਖੜ ਦਾ, ਕਹਿੰਦਾ ਪੰਜਾਬ ਵਾਲਿਆਂ ਨੂੰ ਤਾਂ ਐਮ ਐਸ ਮਿਲੇ ਰਹੀ ਹੈ, ਐਮ ਐਸ ਪੀ, ਕਹਿੰਦਾ ਪੰਜਾਬ ਨੂੰ ਤਾਂ ਮਿਲੇ ਰਹੀ ਹੈ, ਕਹਿੰਦਾ ਜਿਹੜੇ ਬਾਕੀ ਰਾਜ ਨਾ, ਜਿਹੜੇ ਜਿਹੜੇ ਆਪਣੇ ਨਾਲ ਵਾਲੇ ਆ, ਉਹਨਾਂ ਨੂੰ ਨਹੀਂ ਮਿਲ ਰਹੀ, ਕਹਿੰਦਾ ਹਾਂ ਰਾਜਸਥਾਨ 'ਚ ਨਹੀਂ ਹੈਗੀ। ਉਹ ਕਹਿੰਦਾ ਵੀ ਤੁਸੀਂ ਪੰਜਾਬ ਦੀ ਖਤਮ ਕਰਵਾ ਲੈਣੀ, ਜਿਹੜੀ ਫਸਲਾਂ ਪਰ ਕਣਕ ਅਤੇ ਜੀਰੀ ਪਰ ਤੁਹਾਨੂੰ ਮਿਲ ਰਹੀ, ਕਹਿੰਦਾ ਪਹਿਲਾਂ ਆਲਰੇਡੀ, ਹਾਲੇ ਬਾਲ ਲਾਗ ਵਾਲਿਆਂ 'ਚ ਨਹੀਂ ਹੈਗੇ। ਜਿਹੜੇ ਹੁਣ ਕਿਸਾਨਾਂ ਦੀ ਮੰਗ ਹੈ, ਉਹ ਬਹੁਤ ਫਸਲਾਂ ਪਰ ਮੰਗ ਰਹੇ ਆ, ਨਹੀਂ ਮਿਲਣੀ ਹੈਗੀ ਉਹਨਾਂ ਪਰ ਯਾਰ, ਗਰੰਟੀ ਹੈ, ਨਹੀਂ ਦੇਣੀ ਹੈਗੀ ਉਹਨਾਂ ਨੇ, ਇੰਨੀ ਫਸਲਾਂ ਪਰ ਨਹੀਂ ਦੇ ਸਕਦੇ ਹੈਗੇ। ਕਈ ਵਾਰ ਫਸਲ ਇੰਨੀ ਬੰਪਰ ਹੋ ਜਾਂਦੀ ਹੈ ਕਿ ਸਰਕਾਰ ਕਿੱਥੇ ਰੱਖੂਗੀ ਉਹਨੂੰ ਫਸਲ ਨੂੰ। ਹੁਣ ਤੁਹਾਤੇ ਕਣਕ ਲੈ ਕੇ ਗਰੀਬਾਂ 'ਚ ਵੰਡ ਰਹੀ ਵੰਡੀ ਜਾ ਰਹੇ ਆ। ਇਹ ਤਾਂ ਤੁਹਾਨੂੰ ਪੂਰੇ ਮਿਲ ਗਏ, ਤੇਤੀ ਹਜ਼ਾਰ ਕਰੋੜ ਆਉਂਦਾ ਪੰਜਾਬ ਨੂੰ ਇਹ ਫਸਲਾਂ ਪਰ, ਜਿਹੜਾ ਫਸਲ ਇੱਕ ਰੇਟ ਮਿਲਦਾ। ਚਲੋ ਆਪਾਂ ਕਾਹਨੂੰ ਐਡੇ ਵਿਦਵਾਨ ਬਣਨੇ, ਸਾਤੇ ਵੱਡੇ ਵੱਡੇ ਬੈਠੇ ਆ, ਗੱਲਾਂ ਬਾਤਾਂ ਆਹੀ ਹੋ ਜਾਂਦੀਆਂ।
ਤੇ ਥੱਲੇ ਤੁਸੀਂ ਕਮੈਂਟ ਕਰਿਓ, ਆਪਾਂ ਉਹ ਮੁੱਦੇ ਲੈ ਕੇ ਆਵਾਂਗੇ। ਵੀਡੀਓ ਦੇ ਥੱਲੇ ਕਮੈਂਟ ਕਰਿਓ। ਆਉਣ ਵਾਲੇ ਟਾਈਮਾਂ ਦੇ ਵਿੱਚ ਆਪਾਂ ਥੋੜ੍ਹੇ ਥੋੜ੍ਹੇ ਮੁੱਦੇ ਚੱਕੇ ਕਰਾਂਗੇ। ਮੈਂ ਸੋਚਦਾ ਵੀ ਇੱਕ ਇਹ ਵੀ ਗੱਲਬਾਤ ਕਰਾਂ ਵੀ ਇੱਕ ਪੋਡਕਾਸਟ ਸ਼ੁਰੂ ਕਰੀਏ ਇਹ ਚੈਨਲ ਉੱਪਰ। ਤੁਹਾਡੇ ਕਿਆ ਵਿਚਾਰ ਹੈ ਵੀ ਆਪਾਂ ਕੋਈ ਬੰਦਾ ਵਿਦਵਾਨ ਉਹਨਾਂ ਗੱਲਾਂ ਬਾਤਾਂ ਮਾਰ ਕੇ ਕੋਈ ਨਾ ਕੋਈ ਗੱਲ ਬੰਦੇ ਹਿੱਟ ਕਰ ਜਾਂਦੀ ਹੈ। ਅੱਜ ਬੰਦੇ ਨੇ ਇੱਕ ਪੋਡਕਾਸਟ ਕੀਤਾ ਹੋਇਆ ਸੀ, ਜਿਹੜੇ ਐਂਕਰ ਨਹੀਂ ਹੁੰਦੇ ਹੈਗੇ ਐਂਕਰ ਜਿਹੜੇ ਆਪਣੇ ਸਟੇਜਾਂ ਪਰ ਜਿੱਦਾਂ ਵਿਆਹ ਸ਼ਾਦੀਆਂ ਦੇ ਵਿੱਚ, ਕਹਿੰਦਾ ਲੋਕ ਸਾਨੂੰ ਕੰਜਰ ਕਹਿੰਦੇ ਆ। ਬੜੀ ਯਾਰ ਮੈਨੂੰ ਮੰਨ ਲਓ ਸੱਟ ਵੱਜੀ। ਕਹਿੰਦਾ ਚੱਲ ਅਸੀਂ ਹੈਗੇ ਕੰਜਰ ਆ। ਕਹਿੰਦਾ ਕਹਿੰਦਾ ਤੁਸੀਂ ਉਹਨਾਂ ਕੰਜਰਾਂ ਨੂੰ ਇਹ ਬੁੱਕ ਕਰਦੇ, ਉਹੀ ਕੰਜਰ ਆ ਕੇ ਤੁਹਾਨੂੰ ਐਂਟਰਟੇਨ ਕਰਦੇ ਆ, ਵੀ ਤੁਹਾਡੇ ਪ੍ਰੋਗਰਾਮ 'ਚ ਚੰਨ ਚਾਣ ਲਾਉਂਦੇ ਆ, ਉਹਨਾਂ ਨੂੰ ਕਹਿੰਦਾ ਤੁਸੀਂ ਕੰਜਰ ਕਹਿੰਦੇ ਆ। ਜੇ ਕਹਿੰਦਾ ਅਸੀਂ ਨਾ ਆਏ ਤੁਹਾਡੇ ਪ੍ਰੋਗਰਾਮ 'ਚ ਚਾਰ ਚੰਨ ਨਹੀਂ ਲੱਗਣਗੇ, ਨਾਲੇ ਬੋਲਦੇ ਆ ਨਾਲੇ ਬੁਲਾਉਂਦੇ। ਕਹਿੰਦਾ ਬੜੀ ਉਹਨੇ ਗੱਲਾਂ ਦੱਸੀਆਂ, ਕਹਿੰਦਾ ਵੀ ਸਟੇਜਾਂ 'ਤੇ ਲੜਾਈਆਂ ਹੋ ਜਾਂਦੀਆਂ ਕਈ ਵਾਰ। ਇੱਕ ਕਹਿੰਦਾ ਧੌਲ ਜਾਂ ਜੱਟੀ ਦਾੜੀ ਵਾਲਾ ਬਾਬਾ ਸਟੇਜ ਪਰ ਚੜ੍ਹ ਜਾਂਦਾ, ਕਹਿੰਦਾ ਕੁੜੀਆਂ ਨੂੰ ਇਹ ਕਹਿੰਦਾ ਮੇਰੇ ਨਾਲ ਐਕਸ਼ਨ ਕਰ, ਕਹਿੰਦਾ ਹਰੇਕ ਤਰ੍ਹਾਂ ਦੇਖਣਾ। ਕਹਿੰਦਾ ਬਾਬੇ ਨੇ ਜੱਫੀ ਪਾ ਲਈ, ਉਹਦਾ ਕਹਿੰਦਾ ਮੈਂ ਹੱਥ ਚੱਕਦਾ, ਬਾਬੇ ਹੱਥ ਪਿੱਛੇ ਕਰ। ਕਹਿੰਦਾ ਅੱਠ ਨੌ ਬੰਦੇ ਜਿਹਦੇ ਇਕੱਠੇ ਹੋ ਗਿਆ ਮੇਰੇ ਕੋਲ ਨੂੰ ਆ ਗਏ। ਕਹਿੰਦਾ ਫਿਰ ਉਹਨਾਂ ਨੂੰ ਕਹਿ ਕਿਹਾ ਮੈਂ, ਉਹ ਕਹਿੰਦਾ ਹੱਥ ਕਦੇ ਚੱਕਿਆ ਇੱਦਾਂ ਕਦੇ ਕਰਿਆ ਤਾ ਉਹਦੇ ਨਾਲ। ਕਹਿੰਦਾ ਫਿਰ ਉਹਨਾਂ ਨੂੰ ਮੈਂ ਕੁਐਸਚਨ ਕਰਿਆ ਬੰਦਿਆਂ ਨੂੰ, ਕਹਿੰਦਾ ਵੀ ਜਿਹੜੀ ਉਹਨੇ ਜੱਫੀ ਪਾਈ ਬਾਬੇ ਨੇ ਉਹ ਗਲਤ ਆ ਕਿ ਠੀਕ ਹੈ? ਫਿਰ ਕਹਿੰਦਾ ਵਿੱਚ ਇਹ ਵੀ ਕਹਿਣਾ ਉਹ ਗਲਤ ਭਾਵੇਂ ਠੀਕ ਹੋਵੇ ਤਾਂ ਹੱਥ ਕਦੇ ਇੱਦਾਂ ਚੱਕਿਆ। ਫਿਰ ਕਹਿੰਦਾ ਉਹਨਾਂ ਵਿੱਚ ਤੋਂ ਕੋਈ ਬੰਦਾ ਘੈਂਟ ਸਮਝਦਾਰ ਕੋਈ ਬੰਦਾ ਫੜਨਾ ਪੈਂਦਾ, ਉਹਨੂੰ ਫਿਰ ਥੋੜ੍ਹੇ ਜਿਹੇ ਭਾਵੇਂ ਯਾਰ ਮੈਨੂੰ ਯਾਰ ਤੂੰ ਸਮਝਦਾਰ ਲੈ, ਇਹਨਾਂ ਨੂੰ ਸਮਝਾ ਲੈ। ਫਿਰ ਬੰਦਾ ਫੁੱਲ ਜਾਂਦਾ, ਕਹਿੰਦਾ ਬੰਦਾ ਉਹ ਵੀ ਮੈਂ ਹੀ ਕਹਿਣਾ ਸਮਝਦਾਰ ਹੈ। ਫਿਰ ਕਹਿੰਦਾ ਉਹ ਸਾਰਿਆਂ ਨੂੰ ਸਮਝਾਉਣ ਲੱਗਿਆ ਹੁੰਦਾ ਫਿਰ ਵੀ ਦੇਖਾਂ ਵੀ ਕਿਹੜੇ ਬੰਦਾ ਥੋੜ੍ਹਾ ਜਿਹਾ ਰੋਹਬ ਜਿਹਾ ਬੰਦਿਆਂ ਪਰ। ਚਲੋ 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 ਬੰਦਾ ਫਿਰ ਕਹਿੰਦਾ ਵਿੱਚ ਬਹੁਤ ਗੱਲਾਂ ਹੋ ਜਾਂਦੀਆਂ, ਕਹਿੰਦਾ ਲੜਾਈ ਵੀ ਹੋ ਜਾਂਦੀ ਆ, ਛਿੱਤਰੋ ਛਿੱਤਰੀ ਵੀ ਹੋ ਜਾਂਦੀ, ਗਾਣੇ ਪਿੱਛੇ ਹੋ ਜਾਂਦੀ ਹੈ। ਕਈ ਵਾਰ ਕਹਿੰਦਾ ਕੋਈ ਬੰਦੇ ਦੋਸਤ ਦੇ ਯਾਰ ਦੋਸਤ ਗੁੰਡਾ ਟਾਈਪ ਆਏ ਹੁੰਦੇ ਆ, ਉਹ ਕਹਿੰਦਾ ਬਸ ਹੁਣ ਲੜਾਈਆਂ ਪੜਾਈਆਂ ਵਾਲੇ ਗਾਣੇ ਚੱਲਣ ਦੇ। ਕਹਿੰਦਾ ਅਸੀਂ ਵੀ ਡਰ ਜਾਂਦੇ ਵੀ ਲੈ ਵੀ ਅੱਜ ਕੁਛ ਨਾ ਕੁਛ ਹੋਊਗਾ ਇੱਥੇ। ਚਲੋ ਆਪਾਂ ਅੱਜ ਵਾਲੇ ਲਾਈਵ ਦੀ ਵੀਡੀਓ ਬੰਦ ਕਰਦੇ ਹਾਂ। ਆਪਾਂ ਨੇ ਅੱਜ ਇੱਥੇ ਹਾਂ ਆਹ ਬੀਜ ਵੀ ਲਾ ਤੇ ਤੇ ਹੁਣ ਥੋੜ੍ਹੇ ਬਹੁਤੇ ਆਪਾਂ ਘਰਾਂ ਲਾਵਾਂਗੇ। ਅਖਬਾਰ ਸਾਰਾ ਪੜ੍ਹ ਲਿਆ। ਹੁਣ ਜਿਹੜੀ ਨਾਗਰਿਕਤਾ ਪਹਿਲਾਂ ਗੱਲ ਚੱਲਦੀ ਸੀ, ਨਾਗਰਿਕਤਾ ਜਿਹੜਾ ਸੋਧ ਬਿੱਲ ਪੇਸ਼ ਹੋ ਗਿਆ, ਜਿਹੜੇ ਹੁਣ ਆਪਣੇ ਇੰਡੀਆ ਦੇ ਵਿੱਚ ਜਿੱਦਾਂ ਹੁਣ ਬਾਹਰਲੇ ਰਾਜਾਂ ਵਿੱਚੋਂ ਆਏ ਹੋਏ ਆ, ਕੋਈ ਮਿਆਂਮਾਰ ਤੋਂ ਆਇਆ ਹੋਇਆ, ਕੋਈ ਨੇਪਾਲ ਤੋਂ ਆਇਆ, ਉਹਨਾਂ ਨੂੰ ਇੰਡੀਅਨ ਪਾਸਪੋਰਟ ਮਿਲ ਜਾਣੇ। ਹੁਣ ਪਹਿਲਾਂ ਚੱਲਦੀ ਸੀ ਗੱਲ ਨਹੀਂ ਦੇਣੇ, ਫਲਾਣਾ ਕਰਨਾ, ਉਹਨਾਂ ਨੂੰ ਨਹੀਂ ਦੇਣੇ, ਫਲਾਣਾ ਨੂੰ ਨਹੀਂ ਕਰਨਾ, ਇਹ ਨਹੀਂ ਕਰਨਾ। ਜਦ ਆਪਾਂ ਜਾਂਦੇ ਕੈਨੇਡਾ ਅਮਰੀਕਾ ਬਾਹਰ ਜਾ ਆਪਾਂ ਨਹੀਂ ਪਾਸਪੋਰਟ ਲੈ ਕੇ ਨਾ ਖੁਸ਼ ਹੁੰਦੇ ਹੈਗੇ। ਸਭ ਦਾ ਹੱਕ ਹੈ, ਕਾਨੂੰਨ ਜੋ ਬਣਿਆ। ਹੁਣ ਉੱਥੇ ਜਿੱਥੇ ਮੈਂ ਨੋਰਵੇ ਰਹਿੰਦਾ ਸੀ, ਸੱਤ ਸਾਲ ਬਾਅਦ ਨੈਸ਼ਨੈਲਿਟੀ ਮਿਲ ਜਾਂਦੀ। ਹੁਣ ਇਟਲੀ ਦੇ ਵਿੱਚ ਦਸ ਤੋਂ ਬਾਰਾਂ ਸਾਲ ਲੱਗ ਜਾਂਦੇ ਨੈਸ਼ਨੈਲਿਟੀ ਮਿਲਣ ਵਾਸਤੇ, ਪਾਸਪੋਰਟ ਲੈਣ ਵਾਸਤੇ। ਫਿਰ ਉਹ ਹੁਣ ਬੰਦਾ ਮੁੰਡਾ ਦੂਜਾ ਬੋਲਦਾ, ਕਹਿੰਦਾ ਹੁਣ ਵੋਟਾਂ ਆ ਗਈਆਂ, ਇੰਨਾ ਕੁ ਥੋੜ੍ਹਾ ਬਹੁਤਾ ਫਿਰ ਕਹਿੰਦਾ ਉਹਨੂੰ ਨਾਗਰਿਕਤਾ ਦੇ ਕੇ ਵੋਟਾਂ ਨਹੀਂ ਪਾਉਣੀਆਂ ਭਾਈ। ਇੱਦਾਂ ਹੋ ਜਾਂਦਾ ਸਾਰੀਆਂ ਗੱਲਾਂ ਬਾਤਾਂ। ਚਲੋ ਹੁਣ ਆਪਾਂ ਲਾਈਵ ਬੰਦ ਕਰਦੇ ਹਾਂ, ਧੰਨਵਾਦ। ਤੁਸੀਂ ਵੀਰੇ ਕਮੈਂਟ ਕਰਕੇ ਦੱਸਿਓ ਕਰੋ, ਆਉਣ ਵਾਲੇ ਸਮੇਂ ਵਧੀਆ ਕਮੈਂਟ ਕਰਦੇ ਕਰੋ, ਫਿਰ ਉਹ ਮੁੱਦਾ ਆਪਾਂ ਚੱਕੇ ਕਰਾਂਗੇ ਲਾਈਵ ਦੇ ਵਿੱਚ, ਉਹ ਮੁੱਦੇ ਪਰ ਬੋਲੇ ਕਰਾਂਗੇ। ਜਾਂ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਪਰ ਫੇਸਬੁੱਕ ਪਰ ਹੋ ਕੇ ਆਪਾਂ ਟੈਲੀਫੋਨ ਪਰ ਪੋਸਟ ਸ਼ੁਰੂ ਕਰਦੇ ਹਾਂ। ਟੈਲੀਫੋਨ ਤੋਂ ਇੱਧਰ ਆਪਾਂ ਗੱਲਬਾਤ ਕਰਦੇ ਹਾਂ ਜਾਂ ਜ਼ੂਮ ਕਾਲ ਦੇ ਵਿੱਚ ਕੁਛ ਨਾ ਕੁਛ ਕਰਦੇ ਹਾਂ ਜੁਗਾੜ ਇੱਦਾਂ ਦਾ, ਤੇ ਆਪਾਂ ਸ਼ੁਰੂ ਕਰੀਏ ਕੋਈ ਨਾ ਕੋਈ ਜੁਗਾੜ ਇਹ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।